ਉਸੇ ਜੁਵਾਸ ਬਰਾਜੀ ਨੂੰ ਕਹਿ ਰਹੇ ਹੁੰਦੇ ਸੀ ਇਹ ਟ੍ਰੈਵਲ ਏਜੰਟ ਜੜਨੇ ਇਹਦੀ ਇੱਥੋਂ ਹੀ ਬੰਦ ਕਰੋ ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦੋ ਜੇ ਕੋਈ ਕ੍ਰਾਈਮ ਕਰਕੇ ਭੱਜ ਗਿਆ ਲੱਤਾਂ ਵੜ ਦੇ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮੁਤਾਬਕ ਹੈ ਨਾ ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕਿਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਜ਼ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ਡ ਹੈ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੀਗਲ ਸਾਨੂੰ ਦੱਸ ਦੋ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਨੇ ਸੀ ਉਹਨੂੰ ਬੰਦ ਕਰਦੇ ਆ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੋ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹਾਂਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਨਾ ਕੋਈ ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ ਉਦੋਂ ਦੀ ਮੁਲਕਾ ਚ ਵੀ ਜਿਹੜਾ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ ਪ੍ਰੈਜ਼ੈਂਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਇਰਲ થઈ ਸੀ ਪਾਰਲੀਮੈਂਟ ਚਾਚੀ ਵੀ باقی ਦੇਖ ਲਓ YouTube ਤੇ ਸੋ ਕਦੇ ਵੀ ਮੈਂ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਧੱਕੇ ਖਾਨ ਗੱਲ ਤਾਂ ਥਾਂ ਹੀ ਚੜ ਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਹੈਗਾ ਕਿ ਮੈਂ ਕੋਈ ਟ੍ਰੈਵਲ ਏਜੰਟਾਂ ਦਾ ਜਾਂ ਮੇਰੇ ਅਮੀਰ ਨਾਲ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ ਚੀਜ਼ ਚ ਹਿੱਸਾ ਨਹੀਂ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਇਸ ਗੱਲ ਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਪੈਣ ਦੇਵਾਂਗਾ ਟ੍ਰੈਵਲ ਏਜੰਟ ਪੈਦਾ ਕਿੰਨੇ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣੇ ਆ ਸੀ ਛੱਤੀਸਗੜ੍ਹ ਜਾਣੇ ਆ ਮੋਂ ਗੁਜਰਾ ਜਾਣੇ ਹੈ ਹੀ ਨਹੀਂ ਕੋਈ ਟ੍ਰੈਵਲ ਏਜੰਟ ਦਾ ਕੋਈ ਬੋਰਡ ਹੀ ਲੱਗਾ ਹੋਇਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਪੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਤਾਂ ਲੈ ਰਿਹਾ ਆਸਟ੍ਰੇਲੀਆ ਹੈ ਲੱਗਦਾ ਏ ਤੁਜੰਦਰ ਤੋਂ ਸਿੱਧੀ ਜਾਂਦੀਆਂ ਨੇ ਉਧਰ ਨੂੰ ਆਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ ਮੈਂ ਸੋਚਿਆ ਯਾਰ ਮੈਂ ਕਿ ਪੰਜਾਬ ਰਹਿਣ ਲਈ ਵੀ ਮਿਲੋ ਇਹਦਾ ਬੋਰਡ ਕੌਣ ਲਾਈਏ ਉਹ ਬੋਰਡ ਮੈਂ ਲਾਉਂਗਾ ਪੰਜਾਬ 'ਚ ਰਹਿਣ ਲਈ ਮੈਨੂੰ ਮਿਲੋ ਹਾਉ ਜੇ ਕੋ ਕੰਮ ਕਰਨਾ ਹੈ ਸਟਾਰਟਅਪ ਕਰੋ ਅੱਜ ਅਸੀਂ ਸ਼ੁਰੂ ਕੀਤਾ ਹੈ ਇਨਵੈਸਟ ਪੰਜਾਬ 'ਚ ਸਟਾਰਟਅਪ ਦੇ ਸ਼ੁਰੂ ਕਰਨੇ ਚਾਰ ਚਾਰ ਪੰਜ ਪੰਜ ਮੁੰਡੇ ਪਹਿਲਾਂ ਬੱਚਿਆਂ ਨੂੰ ਅਸੀਂ ਦੇ ਰਹੇ ਪੈਸੇ ਕਿੰਨੇ ਕਿੰਨੇ ਦੇ ਰਹੇ ਘਰਜੂਤ ਦੋ ਬਿਜ਼ਨਸ ਵਾਸਤੇ ਨੇ ਦੋ ਹਜ਼ਾਰ ਰੁਪਏ ਇੱਕ ਬੱਚੇ ਨੂੰ ਤੇ ਚਾਰ ਪੰਜ ਪੰਜ ਦੇਖੋ ਗਰੁੱਪ ਨੇ ਨਾ ਅੱਠ ਤੱਕ 16000 ਰੁਪਏ ਤੱਕ ਦਿੰਦੇ ਆ ਹਾਂ 6-7 ਬੱਚੇ 2000 ਰੁਪਏ ਦੇ ਦਾਂਗੇ 16000 ਰੁਪਏ ਲੈ ਕੇ ਆਪਸ ਚ ਉਹ ਆਪਣੇ ਦਿਮਾਗ ਦੇ ਘੋੜੇ ਦੌੜਾਉਣ ਕੁਛ ਨਾ ਕੋਈ ਨਵੀਂ ਕੋਈ ਕਾਰਡ ਕੱਢਣ ਉਹਦੀ ਅਸੀਂ ਫਿਰ ਕੰਪਨੀ ਵਾਲਿਆਂ ਨਾਲ ਵੱਡੀਆਂ ਨਾਲ ਗੱਲ ਕਰਾ ਕੇ ਉਹਨਾਂ ਨੂੰ ਲੱਖਾਂ ਰੁਪਏ ਉੱਥੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਜਦੋਂ ਚੀਜ਼ ਡਿਵੈਲਪ ਹੋ ਗਈ ਤਾਂ ਸਾਡੀ ਕੰਪਨੀ ਵਾਸਤੇ ਅਸੀਂ ਇਹ ਸੌਫਟਵੇਅਰ ਖਰੀਦਾਂਗੇ ਤੁਹਾਨੂੰ ਇੰਨੇ ਪੈਸੇ ਦੇਵਾਂਗੇ ਇੱਥੋਂ ਸ਼ੁਰੂ ਕਰਦੇ ਆਂ ਅਸੀਂ ਮੈਂ ਚਾਹੁੰਨਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਨ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣੋ ਕੰਮ ਸ਼ੁਰੂ ਕਰੋ ਬਿਜ਼ਨਸ ਸ਼ੁਰੂ ਕਰੋ ਸਰਕਾਰ ਹੈਲਪ ਕਰੂਗੀ ਬਿਨਾ ਵਿਆਜ ਤੋਂ ਲੋਨ ਦੇਵਾਂਗੇ ਜਿੱਦੇ ਕਮਾਉਣ ਲੱਗੇ ਉਹਦੇ ਮੋੜ ਦੇਉ ਇਦਾਂ ਕਰਨਾ ਪਊਗਾ ਇਹ ਕੋਈ ਜ਼ਖਮ ਛੋਟੇ-ਮੋਟੇ ਨਹੀਂ ਹੈਗੇ ਬਹੁਤ ਗਹਿਰੇ ਜ਼ਖਮ ਨੇ ਹੌਲੀ-ਹੌਲੀ ਭਰਨਗੇ ਜੇ ਭਰਨਗੇ ਵੀ ਤਾਂ ਤਾ ਵੀ ਅਜੇ ਦਾਗ ਰਹਿ ਜਾਊਗਾ ਫਿਰ ਹੋਈ ਹੋਈ ਦਾਗ ਵੀ ਜਾਊਗਾ ਫਿਰ ਮੱਲਮ ਲਾਵਾਂਗੇ ਮੱਲਮ ਇਮਾਨਦਾਰੀ ਦੀ ਲੱਗ ਸਕਦੀ ਆ ਹੋਰ ਕੋਈ ਮੱਲਮ ਨਹੀਂ ਆ ਕੀ ਇੱਥੇ ਔਰ ਮੱਲਮ ਵੀ ਰੋਈ ਲਾ ਸਕਦਾ ਜਿਹਨੂੰ ਕੋਈ ਲੈਣਾ ਦੇਣਾ ਨਾ ਹੋਵੇ ਕਿ ਮੇਰਾ ਹਿੱਸਾ ਕਿੰਨਾ ਹੈ ਇਸ ਕਿਸ ਕੰਮ ਚੱਪਾ ਪਹਿਣਾ ਨਹੀਂ ਮੈਂ ਤਾਂ ਉਹ ਕੰਮ ਛੱਡੀ ਫਿਰਦਾ ਨਹੀਂ ਮੈਂ ਤਾਂ ਪੈਸੇ ਕਮਾਉਣ ਦਾ ਕੰਮ ਤਾਂ ਮੈਂ ਛੱਡੀ ਫਿਰਦਾ ਨਹੀਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰ ਫੇਲ ਹੋ ਗਿਆ ਇੱਧਰ ਆ ਗਿਆ ਤੇ ਜਿਹੜੇ ਜਿਹੜੇ ਕਾਮਯਾਬ ਕਲਾਕਾਰ ਨੇ ਪੰਜਾਬ ਦੇ ਸਾਰੇ ਮੇਰੀ ਟੀਮ ਦਾ ਹੈਗੇ ਆ ਜੁਗਨ ਵਾਲੀ ਦੇਖਦੇ ਹੋਗੇ ਤੁਸੀਂ ਸਾਰੇ ਸਾਰੇ ਉਹੀ ਮੁੰਡਿਆਂ ਨੇ ਮੈਂ ਕਰੋ ਕੰਮ ਭਈ ਮੈਂ ਮੈਨੂੰ ਪਰਮਾਤਮਾ ਨੇ ਇੱਧਰ ਡਿਊਟੀ ਲਾਤੀ ਮੇਰੀ ਮੈਂ ਇੱਧਰ ਕੰਮ ਕਰੂੰਗਾ ਉੱਬਾ ਮੈਥੋਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ ਫਿਰ ਕੀ ਹੁੰਦਾ ਉਹਨਾਂ ਦੀ ਕਲਾ ਹੈ ਜਦੋਂ ਮੈਨੂੰ ਪੱਕਾ ਹੀ ਪਤਾ ਸੀ ਕਿ ਇੰਨੀ ਤਰਗਾ ਹੈ ਮੁੱਖ ਮੰਤਰੀ ਦੀ ਤੇ ਇੰਨਾ ਪੱਤੇ ਮਿਲਦੇ ਨੇ ਫਿਰ ਮੈਂ ਜਾਣ ਕੇ ਨਾ ਮੈਨੂੰ ਪਤਾ ਸੀ ਨਾ ਫਿਰ ਤਾਇਓ ਆਇਆ ਮੈਂ ਇਹਦੇ ਮਤਲਬ ਇਹ ਥੋੜੀ ਅੱਗੇ ਬਾਅਦ ਤੁਸੀਂ ਕਹੋ मैं बाद चाह पहला तनखूह पहला तनख्वाह देखियो नहीं पुछियो नहीं कैसे किसी ने भी तनख्ह कि है तो सीरियस ही लेंदे ऊपरों सी, चल रहा काम सो इस करके मैं फिर पंजाब कहना के नौजवान यह कहना चाहना कि छोटी छोटी गलते भड़किया ना करो तो एक थोड़ा जा तंग दिल ना हो सारी दुनिया में रोटी खाने आरत ਸਤਿਗੁਰ ਨਾਨਕ ਸਾਹਿਬ ਦੇ 20 ਰੁਪਏ ਦੇ ਲੰਗਰ ਤੋਂ ਸ਼ੁਰੂ ਹੋਇਆ ਅਜੇ ਤੱਕ 20 ਰੁਪਏ 20 ਰੁਪਏ ਨਹੀਂ ਰੈਂਦੀ ਦੁਨੀਆ ਤੱਕ ਮੁੱਕ ਸਕਦੇ ਹੋ ਸਾਰੇ ਪੰਜਾਬ ਨੂੰ ਰੋਟੀ ਖਵਾਉਂਦਾ ਹੈ ਪੰਜਾਬ ਆਪਣਾ ਦੇਸ਼ ਸਾਰੇ ਦੇਸ਼ ਨੂੰ ਪੰਜਾਬ ਰੋਟੀ ਖਵਾਉਂਦਾ ਹੈ ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਪਈ 518 ਨੌਕਰੀਆਂ ਮੈਂ ਤੁਹਾਨੂੰ ਪੜ ਲਿਆ ਹੁਣ ਨਾ ਫੇਸਬੁਕ ਤੇ ਵੀ ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ ਬਾਹਰਲੇ ਹੋਣੇ ਸਾਰੇ 518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ ਔਰ ਜਿਹੜੇ 5 6 ਹੈਗੇ ਨੇ ਉਹ ਹਰਿਆਣੇ ਦੇ ਨੇ ਇੱਕ ਹਿਮਾਚਲ ਦੇ ਚੰਡੀਗੜ੍ਹ ਦੇ ਉਹ ਵੀ ਪੰਜਾਬੀ ਨੇ ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ ਇੱਥੇ ਤਾਂ ਦੇਖੋ ਕੈਨੇਡਾ ਅਮਰੀਕਾ ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ ਚ ਭਰਤੀ ਹੋ ਜੇ ਓ ਬੱਬਾ ਆਪਾਂ ਸੋਸ਼ਲ ਮੀਡੀਆ ਵਾਹ ਵਈ ਵਾ ਚੱਕ ਤੇ ਫੱਟੇ ਮਿਲਦੀ ਨੌਕਰੀਆਂ ਕਰਤਾ ਉੱਚਾ ਸਿਰ ਪੰਜਾਬੀਆਂ ਦਾ ਜੇ ਇੱਥੇ ਕਿਸੇ ਚੰਡੀਗੜ੍ਹ ਨੇ ਹਰਿਆਣੇ ਵਾਲੇ ਨੂੰ ਨੌਕਰੀ ਹੋਦੀ ਏਥੇ ਲਿਟਾਤਾ ਜੀ ਪੰਜਾਬ ਲਿਟਾਤਾ ਜੀ ਲਿਟਾ ਐ ਇਹ ਨਾ ਕਰੋ ਐ ਇਹ ਨਾ ਕਰੋ ਯਾਰ ਐ ਇਹ ਨਾ ਕਰੋ ਆਪਾਂ ਤਾਂ ਬੰਦਨ ਵਾਲੇ ਆ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਣਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ ਦੂਜਿਆਂ ਦੇ ਹੱਕਾਂ ਦੀ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਨੇ ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਹੀ ਫਲਾਉਂਦੇ ਵਿੱਚੋਂ ਇੰਨੇ ਪਰਸੈਂਟ ਪੰਜਾਬ ਦੇ ਨਹੀਂ ਹੈਗੇ ਜੀ ਲੈ ਆ ਆ ਆਪ ਉਥੇ ਬੈਠ ਰਹੇ ਨੇ ਜਿਹੜੇ ਖੜਾ ਲੈ ਨੇ ਆਪ ਉਥੇ ਬੈਠੇ ਹੁੰਦੇ ਨੇ ਸুইস ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ ਜੇ ਕਿਸੇ ਨੂੰ ਕੋਈ ਗਲਤਫਹਿਮੀ ਹੈ ਸਾਡੀਆਂ ਸਾਰੀਆਂ ਵੈਬਸਾਈਟਾਂ ਨੇ ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕੌਰ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ ਉੱਥੇ ਇਹ ਵੀ ਦੇਖ ਲਿਆ ਕਿ ਕੌਣ ਕੌਣ ਸੀ ਕਿੱਥੋਂ ਕਿੱਥੋਂ ਸਾਰੇ ਡਿਟੇਲ ਹੈ ਉੱਚ ਸਾਰੇ ਕੁਝ ਪਾਰਦਰਸ਼ੀ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਵੀ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੂੰਗਾ ਸੱਚੀ ਬੋਲੂੰਗਾ ਉਹਨਾਂ ਨੂੰ ਦੂਜਿਆਂ ਨੂੰ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ ਬੜਾ ਕੁਝ ਹੋਈ ਜਾਂਦਾ ਕੋਈ ਗੱਲ ਨਹੀਂ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ ਦੇਖੋ ਰੋੜੇ ਉਸੇ 베ਰੀ ਨੂੰ ਪੈਂਦੇ ਨੇ ਜਿਹਦੇ 베ਰ ਮਿੱਠੇ ਹੋਣ ਕਦੇ ਅੱਕ ਦੇ ਰੋੜਾ ਮੈਂ ਜੀ ਦੇਖਿਆ ਤੁਸੀਂ ਕੋੜਾ ਹੈ ਉਹ ਤਾਂ ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ ਮਿੱਠਤ ਨਹੀਂ ਵੀ ਨਾਨਕਾ ਗੁਣ ਚਗਿਆ ਤਤ ਤਸਾਂ ਅਸੀਂ ਆਧਾਰ ਨਾਲ ਸੁਣ ਸੁਣ ਕੇ ਵੱਡੇ ਹੋਏ ਆਂ ਫਲ ਨੀਵੇਂ ਆ ਰੁੱਖਾਂ ਨੂੰ ਲੱਗਦੇ ਸਿੰਬੜਾ ਤੂੰ ਮਾਰ ਨਾ ਕਰੀ ਸੋਹ ਕਾਰ ਨਹੀਂ ਕਰਨਾ ਚਾਹੀਦਾ ਮੈਂ ਤੁਹਾਨੂੰ ਵੀ ਕਹਿਣਾ ਨੌਕਰੀ ਮਿਲ ਗਈ ਠੀਕ ਅੱਜ ਘਰੇ ਜਲੇਬੀਆਂ ਬਣਨਗੀਆਂ ਖੁਸ਼ੀ ਹੋਊਗੀ ਬਹੁਤ ਵਧੀਆ ਗੱਲ ਐ ਰਿਸ਼ਤੇਦਾਰ ਆਉਣਗੇ ਦੋਸਤ ਮਿੱਤਰ ਆਉਣਗੇ ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗਵਾਂਢ ਚੋਂ ਜਾਂ ਗਵਾਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਭਰਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਐ ਜਰੂਰ ਦੱਸਿਓ